2011 ਮਾਡਲ, ਪਾਸਿੰਗ ਦੀ ਮਤਲਬ 26 ਤੱਕ ਹੋਊ ਨਾ?
ਹਾਂ, 26 ਤੱਕ ਪਾਸਿੰਗ ਹੈ ਤੇ ਇਹ ਆਪਾਂ ਬਿਲਕੁਲ ਜਾਇਜ਼ ਰੇਟ 'ਚ ਦੇ ਦਾਂਗੇ, ਲੱਖ ਰੁਪਏ ਦਾ ਦੇ ਦਾਂਗੇ ਕੁੱਲ।
26 ਤੱਕ ਪਾਸਿੰਗ ਹੋਊ। ਲੱਖ ਰੁਪਏ ਦਾ ਬਾਈ।
ਹਾਂ, ਮੋਟਰਸਾਈਕਲ ਤੱਕ ਹੈ, PB 13 number ਹੈ।
ਕਰਾ ਦੀ ਪਾਸਿੰਗ ਹੈ, ਠੀਕ ਹੈ।
ਹਾਂ, ਥਰਡ ਓਨਰ ਹੈ ਬਈ।
ਲੈ ਮਿੱਤਰੋ, ਥਰਡ ਓਨਰ ਆ, ਪਾਸਿੰਗ ਹੋਈ ਆ, ਸੰਗਰੂਰ ਦਾ ਨੰਬਰ ਆ, ਲਾਏ ਲੱਗੇ ਹੋਏ ਨੇਗੇ। ਜੇ ਗੱਲ ਕਰਾਂ ਫਿਰ ਇਹਦੀ ਕੀ ਰੇਟ ਰੂਟ ਦਾ?
ਰੇਟ ਇਹਦਾ 140।
140।
ਹਾਂ,
ਲੈ ਮਿੱਤਰੋ, 1,40,000, ਪੁੱਠੇ ਗੇਰਾਂ ਵਾਲਾ ਬੁਲਟ ਮਿਲ ਜੂਗਾ। ਇਹ ਕਿੰਨੇ ਦਾ ਮਿਲੂ ਬਾਈ?
1,10,000 ਰੁਪਏ ਦਾ ਦੇ ਦਾਂਗੇ ਜੀ ਪੂਰਾ।
1,10,000 ਦਾ। ਲੈ ਮਿੱਤਰੋ, 1,10,000 ਦਾ 10 ਬਟੇ 2013 ਮਾਡਲ ਬਾਈ ਇਹ ਮਿਲ ਜੂ ਨਾ ਵੀਰੇ, ਠੀਕ ਹੈ।
ਕਬੱਡੀ ਵਾਲੇ ਪਲੇਅਰ ਦਾ ਬਾਈ, ਉਹਦੇ ਸੱਟ ਲੱਗ ਚੁੱਕੀ ਹੈ, ਉਹਦੇ ਘਰੇ ਖੜਾ ਸੀ।
ਓਹੋ ਸੱਚੇ ਪਾਤਸ਼ਾਹ, ਠੀਕ ਹੈ।
18 ਮਾਡਲ ਹੈ ਵੀਰੇ, ਸੈਕਿੰਡ ਫਸਟ ਓਨਰ ਹੈ ਵੀ।
ਓਕੇ, ਫਸਟ ਓਨਰ ਆ।
ਕੁੱਲ 15,000 ਚੱਲਿਆ ਹੋਇਆ ਹੈ, ਕੁੱਲ 15,000।
ਅੱਛਾ, ਲੈ ਮਿੱਤਰੋ, ਸੰਗਰੂਰ ਦਾ ਨੰਬਰ ਆ, ਤੇਲ ਦੀ ਟੈਂਕੀ ਫੁੱਲ ਫੁੱਲ ਮਿਲ ਜੂ ਵੀਰੇ, ਠੀਕ ਹੈ।
ਨੰਬਰ ਵੀ ਬਹੁਤ ਵਧੀਆ ਇਹਦਾ, 0 ਫੁੱਲ ਕਰਾ ਦਾਂ ਬਾਈ।
ਬਾਕੀ ਗੱਲ 22 ਮਾਡਲ ਆ,
ਇਹ 22 ਮਾਡਲ ਬੁਲਟ ਹੈ, 22 ਮਾਡਲ, 11,000 ਚੱਲਿਆ ਹੋਇਆ ਕੁੱਲ, ਜੈਨੂਇਨ ਚੱਲਿਆ ਹੋਇਆ ਵੀਰੇ, ਬਿਲਕੁਲ ਜੈਨੂਇਨ ਚੱਲਿਆ ਹੋਇਆ, ਲਾਏ ਲੱਗੇ ਹੋਏ ਨੇ ਤੇ ਆਪਾਂ ਨੇ ਇਹ ਬਹੁਤ ਹੀ ਘੱਟ ਤੇ ਸਸਤੇ ਰੇਟਾਂ ਦੇਣਾ ਬਿਲਕੁਲ।
ਜੈਨੂਨ ਚੱਲਿਆ ਬਾਈ। ਬਾਈ 11,000 ਚੱਲਿਆ ਆ। ਹਾਂ, ਕਿੰਨਵੇਂ ਓਨਰ ਆ ਸੱਚ ਇਹ?
ਇਹ ਫਸਟ ਓਨਰ ਹੈ ਵੀਰੇ, ਪੂਰੇ ਦਾ ਫਸਟ ਓਨਰ, ਉਹ ਵੀ ਲਵਾ ਕੇ ਦੇ ਦਾਂਗੇ ਸਾਰੀ ਸਹੂਲਤ।
ਫਸਟ ਓਨਰ ਆ, ਠੀਕ ਹੈ। ਜੇ ਨੰਬਰ 11 ਉਹ ਵੀ ਲਵਾ ਦੋਗੇ? ਇਹਦਾ ਬੁਲਟ ਦਾ ਨੰਬਰ ਕਿੰਨੇ ਚ ਲੱਗਦਾਗਾ?
ਇਹਦਾ 10,000 ਚ ਨੰਬਰ ਲੱਗ ਜਾਂਦਾ, 10 11,000 ਚ।
ਬਸ ਲੈ ਮਿੱਤਰੋ, 10 11,000 ਚ ਨੰਬਰ ਵੀ ਲੱਗ ਜਾਂਦਾਗਾ।
ਹਾਂ, ਨੰਬਰ ਲਵਾ ਕੇ ਦੇ ਦਾਂਗੇ ਆਪਾਂ ਕੋਈ।
ਇਹ ਹੈਗਾ 2018 ਮਾਡਲ, ਫਸਟ ਓਨਰ ਆ ਬਾਈ ਇਹ ਵੀ।
18 ਮਾਡਲ, ਫਸਟ ਓਨਰ ਹੈ। ਹਾਂ ਜੀ,
ਬਾਕੀ ਵੀਰੇ ਪੇਂਟ ਪੂੰਟ ਕਦੋਂ ਹੋਵੇ?
ਕੋਈ ਬਾਈ ਓਰੀਜਨਲ ਹੈ, ਜ਼ਿੰਮੇਵਾਰੀ ਗੇਅਰ ਇੰਜਣ ਦੀ ਓਕੇ।
ਓਰੀਜਨਲ। ਤੁਸੀਂ ਬੁਲਟ ਦੇਖ ਲਓ, ਇੰਨੇ ਬੁਲਟ ਕਿਸੇ ਏਜੰਸੀ 'ਚ ਨਹੀਂ ਹੋਣੇ ਹੈਗੇ ਜਿੰਨੇ ਉਰੇ ਖੜੇ ਨੇ।
ਠੀਕ ਹੈ
ਤੇ ਬਾਈ ਇਹਨਾਂ ਦੇ ਕਾਗਜ਼ ਪੱਤਰ ਪੂਰੇ ਨੇਗੇ?
ਬਾਈ, ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਸਾਰਿਆਂ ਦੇ ਓਕੇ ਕੰਪਲੀਟ ਨੰਬਰ ਉਹ ਮਿਲਣਗੇ ਆਪਣਾ, ਮਤਲਬ ਸਾਰੇ ਕਾਗਜ਼ ਕੰਪਲੀਟ ਮਿਲਣਗੇ।
ਠੀਕ ਹੈ, ਓਕੇ।
ਹਰਿਆਣਾ ਨੰਬਰ ਵੀ ਨੇ ਉਹਨਾਂ ਦੇ।
ਹਾਂ ਮਿੱਤਰੋ, ਐਨਓਸੀ ਦਵਾਂਗੇ।
16 ਮਾਡਲ ਹੈ ਵੀਰੇ, 15/16 ਮਾਡਲ।
ਠੀਕ ਹੈ। ਲੈ ਮਿੱਤਰੋ, 15/16 PB03, ਠੀਕ ਹੈ, ਸੈਕੰਡ ਓਨਰ ਆ।
ਹਾਂ, 03 ਹੈ, ਸੈਕਿੰਡ ਓਨਰ ਹੈ ਇਹ। ਹਾਂ, ਇਹ ਵੀਰੇ 20,000 ਚੱਲਿਆ ਹੋਇਆ ਕੁੱਲ, ਸਾਰਾ ਜੈਨੂਇਨ ਬੁਲਟ ਹੈ, ਬਹੁਤ ਹੀ ਵਧੀਆ ਬੁਲਟ ਹੈ ਨਾ।
ਕਿੰਨਾ ਕੁ ਚੱਲਿਆ ਹੈ ਬਾਈ ਇਹ? 20,000 ਚੱਲਿਆ। ਠੀਕ ਹੈ। ਲੈ ਮਿੱਤਰੋ, ਬੁਲਟਾਂ ਦੀ ਦੁਨੀਆ 'ਚ ਬਾਈ ਸਵਾਗਤ ਹੈ ਤੁਹਾਡਾ।
ਹਾਂ, ਇੱਕ
ਤੇ ਬਾਈ ਇੰਨੇ ਤੁਸੀਂ ਬੁਲਟ ਨਾ ਏਜੰਸੀ 'ਚ ਨਹੀਂ ਦੇਖਣੇ ਜਿੰਨੇ ਕਿ ਬਾਈ ਨੇ ਬਾਈ ਖੜਾ ਰੱਖੇ ਨੇ। ਅੱਜ ਅਸੀਂ ਬਾਈ ਕੋਲ ਪਹੁੰਚਿਆਂਗੇ ਬਾਈ ਮੂਨਕ 'ਚ, ਠੀਕ ਹੈ, ਸ਼ਰਮਾ ਆਟੋ ਡੀਲਸ ਤੇ ਬਾਈਆਂ ਦਾ ਬਾਈ ਖੜੇ ਆਪਾਂ ਇਸ ਟਾਈਮ। ਤੇ ਬਾਈ ਆਪਣੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਕੀ ਹਾਲ ਆ ਬਾਈ?
ਠੀਕ ਠਾਕ ਜੀ, ਬਹੁਤ ਵਧੀਆ ਜੀ ਆਪ। ਹਾਂ ਜੀ, ਬਹੁਤ ਵਧੀਆ, ਆਪ ਸੁਣਾਓ।
ਸਿਹਤਾਂ ਠੀਕ ਨੇ ਬਾਈ? ਵੀਰੇ ਆਪਾਂ ਕਿੱਥੇ ਖੜੇ ਆ ਇਸ ਟਾਈਮ?
ਆਪਾਂ ਪਾਤੜਾਂ ਰੋਡ ਮੂਨਕ ਤੇ ਖੜੇ ਆ, ਸ਼ਰਮਾ ਆਟੋ ਡੀਲਰ ਤੇ।
ਠੀਕ ਹੈ, ਠੀਕ ਹੈ,
ਆਪਣਾ ਕੰਟੈਕਟ ਨੰਬਰ ਹੈ 90235 74000।
ਠੀਕ ਹੈ।
ਹਾਂ
ਮਿੱਤਰੋ, ਸੰਗਰੂਰ ਜ਼ਿਲ੍ਹੇ ਦੇ ਵਿੱਚ ਬਈ ਲਾਸਟ ਦੇ ਪਿੰਡਾਂ ਵਿੱਚੋਂ ਇੱਕ ਆ ਮੂਨਕ ਖੜਿਆਂਗੇ ਪਾਤੜਾਂ ਵਾਲੇ ਰੋਡ ਤੇ। ਮੈਂ ਕਿਹਾ ਵੀ ਆ ਤੁਸੀਂ ਬੁਲਟ ਦੇਖ ਲਓ, ਇੰਨੇ ਬੁਲਟ ਕਿਸੇ ਏਜੰਸੀ 'ਚ ਨਹੀਂ ਹੋਣੇ ਹੈਗੇ ਜਿੰਨੇ ਉਰੇ ਖੜੇ ਨੇ। ਤੇ ਬਾਈ ਇਹਨਾਂ ਦੇ ਕਾਗਜ਼ ਪੱਤਰ ਪੂਰੇ ਨੇਗੇ?
ਬਾਈ, ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਸਾਰਿਆਂ ਦੇ ਓਕੇ ਕੰਪਲੀਟ ਨੰਬਰ ਉਹ ਮਿਲਣਗੇ ਆਪਣਾ, ਮਤਲਬ ਸਾਰੇ ਕਾਗਜ਼ ਕੰਪਲੀਟ ਮਿਲਣਗੇ।
ਠੀਕ ਹੈ, ਓਕੇ।
ਹਰਿਆਣਾ ਨੰਬਰ ਵੀ ਨੇ ਉਹਨਾਂ ਦੀ, ਐਨਓਸੀ ਦੇਵਾਂਗੇ ਆਪਾਂ।
ਹਾਂ ਠੀਕ ਹੈ, ਕਰੀਏ ਫਿਰ ਗੱਲਬਾਤ।
ਹਾਂ ਹਾਂਜੀ ਹਾਂਜੀ ਵੀਰੇ, ਜ਼ਰੂਰ ਕਰੋ
ਲੈ ਮਿੱਤਰੋ, ਤੁਹਾਨੂੰ ਦਿਖਾਉਣੇ ਆਗੇ। ਲੈ ਮਨਿੰਦਰ, ਉਹ ਥੋੜਾ ਪਿੱਛੇ ਹੋ ਕੇ ਦਿਖਾ ਦੇ। ਤੇ ਬਾਈ ਆਹ ਬੁਲਟ ਦੀ ਕੀ ਗੱਲਬਾਤ ਆ, ਕਿਵੇਂ ਆ ਇਹ?
ਬਾਈ। ਇਹ 22 ਮਾਡਲ ਬੁਲਟ ਹੈ, 22 ਮਾਡਲ, 11,000 ਚੱਲਿਆ ਹੋਇਆ ਕੁੱਲ, ਜੈਨੂਇਨ ਚੱਲਿਆ ਹੋਇਆ ਵੀਰੇ, ਬਿਲਕੁਲ ਜੈਨੂਇਨ ਚੱਲਿਆ ਹੋਇਆ, ਲਾਏ ਲੱਗੇ ਹੋਏ ਨੇ ਤੇ ਆਪਾਂ ਨੇ ਇਹ ਬਹੁਤ ਹੀ ਘੱਟ ਤੇ ਸਸਤੇ ਰੇਟਾਂ ਦੇਣਾ ਬਿਲਕੁਲ।
22 ਮਾਡਲ ਆ, ਜੈਨੂਨ ਚੱਲਿਆ ਬਾਈ? ਬਾਈ 11,000 ਚੱਲਿਆ ਆ। ਹਾਂ, ਕਿੰਨਵੇਂ ਓਨਰ ਆ ਸੱਚ ਇਹ?
ਇਹ ਫਸਟ ਓਨਰ ਹੈ ਵੀਰੇ, ਪੂਰੇ ਦਾ ਫਸਟ ਓਨਰ ਹੈ।
ਫਸਟ ਓਨਰ ਆ। 11 ਬਾਈ 11,000 ਚੱਲਿਆ ਹੋਇਆ, 21 ਮਾਡਲ ਆ, 22 ਮਾਡਲ।
22 ਮਾਡਲ, 22 ਮਾਡਲ, ਫਸਟ ਓਨਰ, ਇਹ ਦੇ ਦਾਂ ਆਪਾਂ 1,85,000 ਰੁਪਏ ਦਾ, 85,000 ਦਾ, ਸਾਰਾ ਜੈਨੂਇਨ ਹੈ ਵੀਰੇ।
ਕਿੰਨੇ ਦਾ ਦੇਣਾ ਫਿਰ ਇਹ? 1,85,000 ਦਾ ਬਾਈ। 1,85,000 ਦਾ ਬਾਈ, ਸਾਰਾ ਜੈਨੂਨ ਹੈਗਾ, ਓਰੀਜਨਲ ਆ ਵੀਰੇ ਨਾ?
ਹਾਂਜੀ ਵੀਰੇ, ਓਰੀਜਨਲ ਬਿਲਕੁਲ, ਲਾਏ ਲੱਗੇ ਹੋਏ ਨੇ।
ਲਾਈਵ ਹੀ ਲੱਗੇ ਨੇ। ਗੱਲਬਾਤ ਤੁਸੀਂ ਕਰ ਲਿਓ ਬਾਈ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ।
ਅਗਲਾ ਤੁਹਾਨੂੰ ਵੀਰੇ ਬੁਲਟ ਦਿਖਾਉਣ ਜਾ ਰਿਹਾ, ਇਹ ਕਿੰਨਾ ਮਾਡਲ ਆ ਬਾਈ?
ਇਹ ਵੀਰੇ 18 ਮਾਡਲ ਹੈ, HR number ਹੈ ਵੀਰੇ।
HR number ਆ ਇਹ।
NOC ਮਿਲ ਜੂਗੀ, NOC ਮਿਲ ਜੂਗੀ।
NOC ਮਿਲ ਜੂਦੀ ਹੈ ਨਾ? ਠੀਕ ਹੈ, ਜੇ ਨੰਬਰ ਲਵਾਉਣਾ ਹੋਊ ਵੀ ਲਵਾ ਦੋਗੇ?
ਉਹ ਵੀ ਲਵਾ ਕੇ ਦੇ ਦਾਂਗੇ ਸਾਰੀ ਸਹੂਲਤ।
ਇਹਦਾ ਬੁਲਟ ਦਾ ਨੰਬਰ ਕਿੰਨੇ ਚ ਲੱਗਦਾਗਾ?
ਇਹਦਾ 10,000 ਚ ਨੰਬਰ ਲੱਗ ਜਾਂਦਾ, 10 11,000 ਚ।
ਬਸ।
ਹਾਂ, ਨੰਬਰ ਲਵਾ ਕੇ ਦੇ ਦਾਂਗੇ ਆਪਾਂ ਕੋਈ।
ਲੈ ਮਿੱਤਰੋ, 10 11,000 ਚ ਨੰਬਰ ਵੀ ਲੱਗ ਜਾਂਦਾਗਾ। ਇਹ ਹੈਗਾ 2018 ਮਾਡਲ, ਫਸਟ ਓਨਰ ਆ ਬਾਈ ਇਹ ਵੀ।
18 ਮਾਡਲ, ਫਸਟ ਓਨਰ ਹੈ। ਹਾਂ ਜੀ,
ਬਾਕੀ ਵੀਰੇ ਪੇਂਟ ਪੂੰਟ ਕਦੋਂ ਹੋਵੇ?
ਕੋਈ ਬਾਈ ਓਰੀਜਨਲ ਹੈ, ਜ਼ਿੰਮੇਵਾਰੀ ਗੇਅਰ ਇੰਜਨ ਦੀ ਓਕੇ ਹੋਊਗਾ, ਬਿਲਕੁਲ ਜ਼ਿੰਮੇਵਾਰੀ ਹੋਊਗੀ ਆਪਣੀ।
ਓਰੀਜਨਲ ਆ। ਠੀਕ ਹੈ, ਕਿੰਨੇ ਦਾ ਦੇਣਾ ਫਿਰ ਇਹ?
ਇਹ ਦੇ ਦਾਂਗੇ ਵੀਰੇ ਆਪਾਂ 1,80,000 ਰੁਪਏ।
1,80,000 ਦਾ।
ਹਾਂ,
ਲੈ ਮਿੱਤਰੋ, 1,80,000 ਦਾ ਇਹ ਮਿਲ ਜੂ। ਜੇ ਨੰਬਰ ਲਵਾ ਕੇ ਦੇਣਾ ਹੋਇਆ, ਨੰਬਰ ਲਵਾ ਕੇ ਦੇ ਦੋਗੇ?
ਨੰਬਰ ਲਵਾ ਕੇ ਹੀ ਦਵਾਂਗੇ।
ਨੰਬਰ ਲਵਾ ਕੇ ਦੇਵਾਂ?
ਹਾਂ, ਵੈਸੇ ਤਾਂ ਘੱਟ ਦੇ ਦਾਂਗੇ ਆਪਾਂ।
ਨੰਬਰ ਲਵਾ ਕੇ ਬਾਈ 1 ਲੱਖ ਦਾ।
1,80,000।
ਲੈ ਮਿੱਤਰੋ, ਨੰਬਰ ਲਵਾ ਕੇ 1,80,000 ਦਾ ਬਾਈ ਬੁਲਟ ਮਿਲ ਜੂ ਇਹ। ਗੱਲਬਾਤ ਤੁਸੀਂ ਕਰ ਲਿਓ। ਇੱਕ ਇੱਧਰ ਵੀਰੇ ਆ ਗਿਆ ਕਾਲਾ ਘੋੜਾ, ਇਹਦੀ ਕੀ ਗੱਲਬਾਤ ਆ ਬਾਈ?
ਇਹ PB number ਹੈ ਵੀਰੇ, PB। ਇਹ 16 ਮਾਡਲ ਹੈ ਵੀਰੇ, 15/16 ਮਾਡਲ।
ਲੈ ਮਿੱਤਰੋ, ਠੀਕ ਹੈ। ਲੈ ਮਿੱਤਰੋ, 15/16 PB03, ਠੀਕ ਹੈ, ਸੈਕੰਡ ਓਨਰ ਆ।
ਹਾਂ, PB 03 ਹੈ, ਸੈਕਿੰਡ ਓਨਰ ਹੈ ਇਹ। ਹਾਂ, ਇਹ ਵੀਰੇ 20,000 ਚੱਲਿਆ ਹੋਇਆ ਕੁੱਲ, ਸਾਰਾ ਜੈਨੂਨ ਬੁਲਟ ਹੈ, ਬਹੁਤ ਹੀ ਵਧੀਆ ਬੁਲਟ ਹੈ ਨਾ।
ਕਿੰਨਾ ਕੁ ਚੱਲਿਆ ਹੈ ਬਾਈ ਇਹ? 20,000 ਚੱਲਿਆ। ਠੀਕ ਹੈ। ਲੈ ਮਿੱਤਰੋ, 20,000 ਚੱਲਿਆ ਹੋਇਆ,
ਹਾਂ, 1,60,000 ਰੁਪਏ ਦਾ ਦੇ ਦਾਂ ਆਪਾਂ।
1,60,000 ਦਾ ਬਈ।
ਹਾਂ,
ਲੈ ਮਿੱਤਰੋ, 1,60,000 ਦਾ ਬੁਲਟ ਮਿਲ ਜੂ। ਮੂਨਕ ਖੜੇ ਆ ਆਪਾਂ, ਠੀਕ ਹੈ, ਸ਼ਰਮਾ ਆਟੋ ਡੀਜ਼ ਤੇ ਖੜੇ ਆ। ਗੱਲਬਾਤ ਤੁਸੀਂ ਕਰ ਲਿਓ ਬਾਈਆਂ ਨਾਲ। ਤੇ ਬਾਈ ਆਹ ਇੱਕ ਹੋਰ ਬੁਲਟ ਆ, ਇਹ ਮਿਲਾ ਕਿਸੇ ਕਬੱਡੀ ਵਾਲੇ ਵੀਰ ਦਾ ਨਾ ਵੀਰੇ।
ਕਬੱਡੀ ਵਾਲੇ ਪਲੇਅਰ ਦਾ ਬਾਈ, ਉਹਦੇ ਸੱਟ ਲੱਗ ਚੁੱਕੀ ਹੈ, ਉਹਦੇ ਘਰੇ ਖੜਾ ਸੀ।
ਓਹੋ, ਸੱਚੇ ਪਾਤਸ਼ਾਹ। ਠੀਕ ਹੈ, ਓਕੇ, ਫਸਟ ਓਨਰ ਆ।
18 ਮਾਡਲ ਹੈ ਵੀਰੇ, ਸੈਕਿੰਡ ਫਸਟ ਓਨਰ ਹੈ ਵੀ, ਕੁੱਲ 15,000 ਚੱਲਿਆ ਹੋਇਆ ਹੈ, ਕੁੱਲ 15,000।
ਅੱਛਾ, ਲੈ ਮਿੱਤਰੋ, ਸੰਗਰੂਰ ਦਾ ਨੰਬਰ ਆ।
ਨੰਬਰ ਵੀ ਬਹੁਤ ਵਧੀਆ ਇਹਦਾ, 0947।
ਠੀਕ ਹੈ ਬਾਈ, ਨੰਬਰ ਵੀ ਸੋਹਣਾ ਗਾ। 15,000 ਚੱਲਿਆ ਕੁੱਲ। ਤੇ ਬਾਈ ਕਿਸੇ ਕਬੱਡੀ ਵਾਲੇ ਵੀਰ ਨੂੰ ਮਿਲਿਆ ਸੀਗਾ, ਠੀਕ ਹੈ, ਉੱਥੋਂ ਲਿਆਂਦਾ ਬਾਈ ਨੇ। ਇਹਦਾ ਕੀ ਰੇਟ ਆ ਬਾਈ?
ਇਹਦਾ ਵੀ 180 ਹੈ।
180। ਲੈ ਮਿੱਤਰੋ, 1,80,000 ਦਾ ਇਹ ਵੀ ਮਿਲ ਜੂਗਾ। ਤੇ ਇੱਧਰ ਆ ਗਿਆ ਬਾਈ ਕਿਹੜਾ ਆ?
ਇਹ 20/21 ਮਾਡਲ ਹੈ ਵੀਰੇ, ਡਿਸਕ ਬ੍ਰੇਕਾਂ ਦੇ ਵੀਰੇ।
ਇਹ 20/21, ਡਿਸਕ ਬ੍ਰੇਕਾਂ ਜਾਣਾ ਵੀਰੇ। ਠੀਕ ਹੈ, 20/21 ਬਾਈ, ਪਾਸਿੰਗ ਉਹਦੇ ਹਿਸਾਬ ਨਾਲ ਹੋਊ ਬਾਈ, 21 ਦੇ ਹਿਸਾਬ ਨਾਲ ਹੈ ਨਾ।
ਹਾਂ, 21 ਦੇ ਹਿਸਾਬ ਨਾਲ ਇਹਦੀ ਪਾਸਿੰਗ ਇਹ ਵੀ ਸਾਰਾ ਜੈਨੂਅਨ ਬੁਲਟ ਹੈ ਵੀਰੇ।
ਠੀਕ ਹੈ, ਇਹ ਵੀ ਬਾਈ ਸੰਗਰੂਰ ਦਾ ਨੰਬਰ ਹੈਗਾ। ਠੀਕ ਹੈ, 23,000 ਚੱਲਿਆ ਬਾਈ ਇਹ।
ਹਾਂ, ਇਹ 23,000 ਚੱਲਿਆ ਹੋਇਆ, 23,000 ਕੁਛ ਉੱਪਰ ਲੱਗੂ ਮਾੜਾ ਮੋਟਾ।
ਠੀਕ ਹੈ, ਇਹ ਕਿੰਨੇ ਦਾ ਮਿਲ ਜੂ?
ਇਹ ਦੇ ਦਾਂਗੇ ਬਾਈ 175 ਦਾ।
175 ਦਾ।
175।
ਲੈ ਮਿੱਤਰੋ, 1,75,000 ਦਾ ਮਿਲ ਜੂ। ਜਿਹੜੇ ਬਾਈ ਅੱਜ ਕੱਲ ਨਵੇਂ ਆਉਂਦੇ ਨੇ ਬਾਈ, ਨਵੇਂ ਇਹਨਾਂ ਦੀ ਰੀਸ ਨਹੀਂ ਕਰਦੇ ਮੇਰਾ ਵੀਰ, ਠੀਕ ਹੈ। ਤੇ ਬਾਕੀ ਇੱਧਰ ਕਿਹੜਾ ਆ ਗਿਆ ਬਾਈ, ਕਿੰਨਾ ਮਾਡਲ ਆ ਇਹ?
ਇਹ 13 ਮਾਡਲ ਹੈ ਵੀਰੇ, HR number ਹੈ।
ਇਹ 13 ਮਾਡਲ ਆ, HR number ਆ ਇਹ। ਪਾਸਿੰਗ ਹੋਊ ਇਹਦੀ ਹਲੇ ਤਾਂ?
ਪਾਸਿੰਗ ਹੋਊਗੀ, NOC ਮਿਲ ਜੂਗੀ।
ਹਾਂ, ਠੀਕ ਹੈ, ਠੀਕ ਹੈ, NOC ਮਿਲ ਜੂ ਬਈ।
ਹਾਂ,
ਪਾਸਿੰਗ ਇਹਦੀ ਪਈ ਆ। ਇੰਜਨ ਕਿਵੇਂ ਬਈ ਇਹਦਾ?
ਓਕੇ ਵੀਰੇ, ਓਕੇ, ਜਮਾ ਨਵਾਂ ਬੁਲਟ ਹੈ, ਜਮਾ ਓਕੇ ਦੀ ਰਿਪੋਰਟ ਹੈ।
ਠੀਕ ਹੈ, ਓਕੇ। ਕਿੰਨੇ ਦਾ ਮਿਲੂ ਬਈ ਇਹ?
ਇਹ ਦੇ ਦਾ 1,10,000 ਰੁਪਏ ਦਾ, 10,000 ਰੁਪਏ ਦਾ,
1,10,000 ਦਾ। ਲੈ ਮਿੱਤਰੋ, 2013 ਮਾਡਲ ਬੁਲਟ 1,10,000 ਦਾ ਮਿਲ ਜੂ, NOC ਮਿਲ ਜੂ ਨਾ।
NOC ਮਿਲ ਜੂਗੀ।
ਬਾਕੀ ਵੀਰੇ ਗੱਲਬਾਤ ਤੁਸੀਂ ਕਰ ਲਿਓ, ਬਹੁਤ ਬੁਲਟ ਨੇ ਬਾਈਆਂ ਕੋਲ। ਆ ਜਾਓ ਮੇਰਾ ਵੀਰ, ਇੱਕ ਵਾਰ ਅੱਖਾਂ ਬੰਦ ਕਰਕੇ ਆ ਜਾਓ, ਠੀਕ ਹੈ, ਕਿਉਂਕਿ ਬਾਈ ਕੁਆਲਿਟੀ ਬਹੁਤ ਸੋਹਣੀ ਹੈਗੀ ਬੁਲਟਾਂ ਦੀ। ਇਹ ਨਹੀਂ ਹੈਗਾ ਵੀਰੇ ਰੰਗ ਪੇਂਟ ਕਰਾ ਕੇ ਵੇਚੀ ਜਾਂਦੇ ਨੇ।
ਗੇਅਰ ਇੰਜਨ ਦੇ।
ਘੈਂਟ ਗੱਲਬਾਤ ਆ ਬਾਈ। ਇਹਦਾ ਕੀ ਗੱਲਬਾਤ ਆ ਬਾਈ?
ਇਹ ਵੀਰੇ 17 ਮਾਡਲ ਹੈ, ਬਹੁਤ ਹੀ ਜੈਨੂਇਨ, ਬਹੁਤ ਹੀ ਸਾਫ ਮੋਟਰਸਾਈਕਲ ਹੈ ਬਿਲਕੁਲ ਹੀ।
ਇਹ 17 ਮਾਡਲ, ਠੀਕ ਹੈ,
ਹਾਂ, ਕੁੱਲ 14,000 ਚੱਲਿਆ ਹੋਇਆ, 14,000 ਚੱਲਿਆ ਹੋਇਆ।
14,000 ਚੱਲੇ ਬਾਈ। ਹੁਣ ਤਾਂ ਨਹੀਂ ਬਾਈ ਮੀਟਰ ਬੈਕ ਕਰਕੇ ਦੇਈ ਜਾਂਦੇ?
ਨਾ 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 ਬਈ, ਉਹ ਕੰਮ ਹੀ ਨਹੀਂ ਹੈਗਾ।
ਠੀਕ,
ਜੈਨੂਇਨ ਬੁਲਟ ਲੈਂਦੇ ਆਪਾਂ ਤੇ ਸਾਫ ਦੇਖ ਲਓ, ਕੰਡੀਸ਼ਨ ਦੇਖ ਲਓ ਤੁਸੀਂ, ਜਮਾ ਓਕੇ ਦੀ ਰਿਪੋਰਟ ਹੈ।
ਹਾਂ, ਠੀਕ ਹੈ ਬਾਈ, ਕੰਡੀਸ਼ਨ ਬਹੁਤ ਵਧੀਆ, 17 ਮਾਡਲ, ਹਰਿਆਣਾ ਨੰਬਰ, NOC ਮਿਲ ਜੂ। ਜਿਹੜੇ ਵੀਰ ਕਹਿੰਦੇ ਨਾ ਸਾਨੂੰ 17 ਮਾਡਲ, 18 ਮਾਡਲ ਬੁਲਟ ਚਾਹੀਦੇ ਨੇ, ਆਇਓ ਮੇਰਾ ਵੀਰ, ਖੜੇ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਿਓ ਬਾਈ।
ਹਾਂ, ਹਾਂ।
ਸਿੱਧਾ ਅੱਗੇ ਜਿਹੜੇ ਵੀਰ ਹੈਗੇ ਨੇ ਦੀਵਾਨੇ ਕਲਾਸਿਕ ਦੇ ਹਨਾ, ਠੀਕ ਹੈ, ਆਹ ਖੜਾ ਬਾਈ, ਕੀ ਗੱਲਬਾਤ ਆ ਬਾਈ ਇਹਦੀ?
ਬਾਈ, ਬਹੁਤ ਸਾਫ ਕੰਡੀਸ਼ਨ ਹੈ। 14,000 ਕੁੱਲ ਚੱਲਿਆ ਹੈ, ਦੋਨੇ ਟਾਇਰ ਬਿਲਕੁਲ ਡਬਲ ਡਿਸਕ ਹੈ ਵੀਰੇ ਇਹ।
14,000 ਚੱਲਿਆ ਬਾਈ। Double disc।
ਆਏ ਨੇ, 19 ਮਾਡਲ ਹੈ ਇਹ।
ਠੀਕ ਹੈ।
ਫਸਟ ਓਨਰ ਹੈ।
ਓਕੇ।
HR number ਹੈ, ਸੈਲਫ ਸਟਾਰਟ ਹੈ, ਨਵੀਂ ਬੈਟਰੀ ਹੈ।
ਠੀਕ ਹੈ।
ਬਿਲਕੁਲ ਓਕੇ ਕੰਡੀਸ਼ਨ ਹੈ ਇਹ।
ਲੈ ਮਿੱਤਰੋ, 14,000 ਚੱਲਿਆ ਹੈ ਬੁਲਟ ਹੈਗਾ, 19 ਮਾਡਲ, ਲਾਸਟ ਜੀ ਮਹੀਨੇ ਦਾ ਬਾਈ ਬੁਲਟ ਆ ਇਹ, ਠੀਕ ਹੈ, ਸੈਲਫ ਸਟਾਰਟ ਹੈਗਾ, 14,000 ਚੱਲਿਆ ਹੋਇਆ। ਇਹ ਕਿੰਨੇ ਦਾ ਬਣੂ ਵੀ ਨੰਬਰ ਲਾ ਕੇ?
ਇਹ ਨੰਬਰ ਲਾ ਕੇ 1,55,000 ਦਾ ਖੁੱਲ੍ਹਾ।
1,55,000 ਦਾ। ਲੈ ਮਿੱਤਰੋ, 19 ਮਾਡਲ ਹੈ, 1,55,000 ਦਾ, ਵਿੱਚ ਹੀ ਨੰਬਰ ਲਵਾ ਕੇ ਤੁਹਾਡੇ ਨਾਂ ਕਰਾ ਕੇ ਮਿਲ ਜੂ ਬਾਈ। ਠੀਕ ਹੈ, ਗੱਲਬਾਤ ਕਰ ਲਿਓ, ਪੇਪਰਾਂ ਦੀ ਨਾ ਟੈਨਸ਼ਨ ਲਿਓ ਬਾਈ, ਪੇਪਰ ਤੁਹਾਨੂੰ ਸਾਰੇ ਕੰਪਲੀਟ ਮਿਲਣਗੇ। ਠੀਕ ਹੈ, ਅੱਗੇ ਆ ਕਿਹੜਾ ਆ ਗਿਆ ਵੀ ਸਟੈਂਡਰਡ ਅੱਗੇ?
ਇਹ ਆ ਗਿਆ ਵੀਰੇ 10/13 ਮਾਡਲ।
10/13, 13 ਹਿਸਾਬ ਨਾਲ ਪਾਸਿੰਗ।
ਹਾਂ।
ਐ ਮੰਨ ਕੇ ਚਲੋ ਵੀ 28 28 ਤੱਕ ਪਾਸਿੰਗ ਹੈ ਨਾ ਵੀਰੇ?
28 ਤੱਕ ਪਾਸਿੰਗ ਹੈ ਵੀਰੇ।
ਠੀਕ ਹੈ, ਇਹਦੀ ਕੀ ਗੱਲਬਾਤ ਆ ਬਾਈ?
ਇਹਦੀ ਬਾਈ ਓਕੇ ਰਿਪੋਰਟ ਹੈ ਜਮਾ। ਬਹੁਤ ਸੋਹਣਾ ਟਾਇਰ ਬਿਲਕੁਲ, ਅਗਲਾ ਫਰੰਟ ਟਾਇਰ ਬਿਲਕੁਲ ਨਵਾਂ ਹੈ ਜਮਾ।
ਓਕੇ, ਲੈ ਮਿੱਤਰੋ, ਫਰੰਟ ਟਾਇਰ ਨਵਾਂਗਾ, ਅਲਾਏ ਲੱਗੇ ਹੋਏ ਨੇ।
ਆ ਗਏ।
ਓਕੇ, ਲੈ ਮਿੱਤਰੋ, ਛੋਟੀ ਟੈਂਕੀ ਵਾਲੇ ਬਹੁਤ ਵੀਰ ਦੀਵਾਨੇ ਹੁੰਦੇ ਨੇ।
ਇਹਦਾ 25 25।
ਬਾਈ, ਨੰਬਰ ਵੀ ਬਹੁਤ ਸੋਹਣਾ, 25 25 ਨੰਬਰ ਆ, PB05। ਬਾਕੀ ਕਮੈਂਟ ਕਰ ਦਿਓ ਨੰਬਰ ਕਿੱਥੇ ਦਾ ਇਹ। ਇਹ ਕਿੰਨੇ ਦਾ ਮਿਲੂ ਬਾਈ?
1,10,000 ਰੁਪਏ ਦਾ ਦੇ ਦਾਂਗੇ ਜੀ।
1,10,000 ਦਾ।
ਪੂਰਾ।
ਲੈ ਮਿੱਤਰੋ, 1,10,000 ਦਾ, 10 ਬਟੇ 2013 ਮਾਡਲ ਬਾਈ ਇਹ ਮਿਲ ਜੂ ਨਾ। ਠੀਕ ਹੈ, ਬਾਕੀ ਤੁਸੀਂ ਗੱਲਬਾਤ ਕਰ ਲਿਓ। ਇੱਕ ਇੱਧਰ ਆ ਗਿਆ ਬਾਈ ਛੋਟੀ ਟੈਂਕੀ ਵਾਲਾ।
ਇਹ ਵੀਰੇ 11 ਮਾਡਲ ਹੈ।
ਇਹ 11 ਮਾਡਲ ਆ।
ਹਾਂ।
ਠੀਕ ਹੈ, ਇਹ ਕਿਵੇਂ ਹੈਗਾ, ਪੇਂਟ ਪੂੰਟ ਦਾ ਕਿਵੇਂ ਬਾਈ ਇਹ?
ਪੇਂਟ ਹੈਗਾ ਵੀਰੇ ਥੋੜਾ ਮੋਟਾ।
ਠੀਕ ਹੈ।
ਹਾਂ।
ਲੈ ਮਿੱਤਰੋ, ਜਿਹੜੀ ਚੀਜ਼ ਹੋਊ ਦੱਸ ਕੇ ਦਊ ਬਾਈ।
ਦੱਸ ਕੇ ਦਵਾਂਗੇ ਆਪਾਂ।
ਠੀਕ ਹੈ, ਤੇ ਬਾਕੀ ਵੀਰੇ ਘੈਂਟ ਹੈਗਾ, 2011 ਮਾਡਲ, ਪਾਸਿੰਗ ਇਹਦੀ ਮਤਲਬ 26 ਤੱਕ ਹੋਊ ਨਾ?
ਹਾਂ, 26 ਤੱਕ।
26 ਤੱਕ ਪਾਸਿੰਗ ਹੋਊ।
ਤੇ ਇਹ ਆਪਾਂ ਬਿਲਕੁਲ ਜਾਇਜ਼ ਰੇਟ 'ਚ ਦੇ ਦਾਂਗੇ, ਲੱਖ ਰੁਪਏ ਦਾ ਦੇ ਦਾਂਗੇ ਕੁੱਲ।
ਲੱਖ ਰੁਪਏ ਦਾ ਬਾਈ?
ਹਾਂ, ਮੋਟਰਸਾਈਕਲ ਦੇ ਭਾਅ ਦੇ ਦਾਂਗੇ।
ਲੈ ਮਿੱਤਰੋ, ਮੋਟਰਸਾਈਕਲ ਦੇ ਭਾਅ ਲੱਖ ਰੁਪਏ ਦਾ ਬੁਲਟ ਲੈ ਮੇਰਾ ਵੀਰ। ਪੰਜਾਬ ਨੰਬਰ ਆ, ਮੋਹਾਲੀ ਦਾ ਨੰਬਰ ਆ, ਗੱਲਬਾਤ ਕਰ ਲਿਓ। ਸ਼ਰਮਾ ਆਟੋ ਡੀਲਸ ਤੇ ਖੜੇ ਆਂਗੇ। ਅੱਗੇ ਤੁਹਾਨੂੰ ਜੇ ਕਹਿੰਦਾ ਫੈਂਸੀ ਆ ਚਾਹੀਦਾ ਨਾ ਬਈ, ਆਹ ਦੇਖੋ ਬਾਈ, ਲੁੱਕ ਦੇਖੋ ਬਾਈ ਇੱਕ ਵਾਰ ਨਾ ਤੁਸੀਂ ਬੁਲਟ ਦੀ, ਬਹੁਤ ਸਿਰਾ ਗੱਲਬਾਤ ਆ। ਇਹਨੂੰ ਆਪਾਂ ਬਾਅਦ ਚ ਦਿਖਾਉਣੇ ਆ, ਪਹਿਲਾਂ ਬੁਲਟ ਦਿਖਾ ਬਾਈ ਇੱਧਰ।
ਇਹ 23 ਮਾਡਲ ਹੈ ਵੀਰੇ।
23 ਮਾਡਲ ਦਾ ਬਾਈ ਯਾਰ, ਜਿਵੇਂ ਏਜੰਸੀ ਚੋਂ ਹੁਣੀ ਕਢਾਇਆ ਹੁੰਦਾ ਨਾ।
ਹਾਂ ਵੀਰੇ, ਏਜੰਸੀ ਚੋਂ ਕਢਾਇਆ ਹੈ।
ਬਾਈ ਇੱਕ ਵਾਰ ਨਾ ਮਨਿੰਦਰ ਨੂੰ ਇਹਦੇ ਇੰਜਣ ਤੇ ਮਾਰ ਦੇ ਮਾੜਾ ਜਿਹਾ ਨਾ। ਬਾਕੀ ਵੀਰੇ ਗੱਲਬਾਤ ਤੁਸੀਂ ਦੇਖੋ, ਹਾਰਨ ਹੂਰਨ ਐ ਪੂਰੇ ਵਧੀਆ ਲੱਗੇ ਨੇ ਬਾਈ, ਬਾਜ ਬੂਜ ਬਣਾਈ ਹੋਈ ਆ ਵਧੀਆ ਇਹਨਾਂ ਦੀ।
ਪੂਰਾ ਕੋਕਾ ਪੀਸ ਹੈ ਵੀਰੇ।
ਠੀਕ ਹੈ, ਅਲਾਏ ਵੀਲ ਲੱਗੇ ਨੇ ਬਾਈ। 23 ਮਾਡਲ ਆ, ਕਿੰਨਾ ਚੱਲਿਆ ਬਾਈ?
ਬਾਈ, 11,000 ਚੱਲਿਆ ਹੋਇਆ।
11,000 ਚੱਲਿਆ ਬਾਈ, 11,000 ਚੱਲਿਆ, ਟੇਪ ਟੂਪ ਲੱਗੀ ਹੋਈ ਆ, ਦੂਜੇ ਨਾਂ।
ਸਾਰਾ ਲੈਮੀਨੇਸ਼ਨ ਹੋਇਆ, ਇੱਕ ਵੀ ਸਕ੍ਰੈਚ ਨਹੀਂ, ਜਿਵੇਂ ਨਵਾਂ ਲਿਆਏ, ਸ਼ੋਰੂਮ ਪੀਸ ਹੈ ਵੀਰੇ।
ਇਹਦਾ ਨੰਬਰ ਕਿੱਥੇ ਦਾ?
ਇਹਦਾ ਨੰਬਰ PB 50 ਬਰੇਟਿਆਂ ਦਾ ਵੀਰੇ।
ਠੀਕ ਹੈ, ਲੈ ਮਿੱਤਰੋ, PB 50 ਬਰੇਟਿਆਂ ਦਾ ਨੰਬਰ ਹੈਗਾ।
ਸੈਕੰਡ ਓਨਰ ਹੈ।
ਸੈਕੰਡ ਓਨਰ ਆ ਬਾਈ।
ਹਾਂ।
ਕਿੰਨੇ ਦਾ ਦੇਵੇਂਗਾ ਫਿਰ ਇਹ?
ਇਹ ਵੀਰੇ 2 ਲੱਖ ਰੁਪਏ ਦਾ ਦਵਾਂਗੇ।
2 ਲੱਖ ਦਾ?
2 ਲੱਖ ਦਾ ਦਵਾਂਗੇ।
ਕੱਟਦਾ ਨਹੀਂ?
ਕੋਈ ਨਹੀਂ, ਮਾਣ ਤਾਨ ਕਰਦਾ
ਲੈ ਮਿੱਤਰੋ, ਜਿਹੜਾ ਵੀਰ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ, ਆਹ ਮੋਟਰ ਹੈ ਦਿਖਾ ਦਿਓ ਬਾਈਆਂ ਨੂੰ, ਮਾਣ ਤਾਨ ਹੋ ਜੂ। 2 ਲੱਖ ਦੀ ਡਿਮਾਂਡ ਆ, ਬਾਕੀ ਗੱਲਬਾਤ ਕਰ ਲਿਓ। ਇਹਦੇ ਨਾਲ ਤਾਂ ਬਾਈ ਬੁਲਟ ਨਹੀਂ ਮਿਲਣਾ ਹੈਗਾ, ਏਜੰਸੀ ਚੋਂ ਵੀ ਨਹੀਂ ਮਿਲਣਾ ਹੈਗਾ ਇਹਦੇ ਨਾਲ ਦਾ।
ਵੀ ਨਹੀਂ ਮਿਲਦਾ ਵੀਰੇ।
ਠੀਕ ਹੈ, ਅੱਗੇ ਹੁਣ ਤੁਹਾਨੂੰ ਦਿਖਾਉਣੇ ਆ ਵੀਰੇ ਚੈਰੀ ਕਲਰ ਦੇ ਵਿੱਚ, ਕੀ ਗੱਲਬਾਤ ਆ ਬਾਈ ਇਹਦੀ?
7 ਮਾਡਲ ਹੈ ਵੀਰੇ ਇਹ।
7 ਮਾਡਲ।
ਹਾਂ।
ਇਹਦੀ ਪਾਸਿੰਗ?
ਇਹਦੀ ਪਾਸਿੰਗ 28 ਤੱਕ ਹੈ, PB 13 number.
ਕਰਾ ਦੀ ਪਾਸਿੰਗ ਹੈ।
ਹਾਂ, ਠੀਕ ਹੈ। ਓਨਰ ਹੈ ਵੀਰੇ।
ਲੈ ਮਿੱਤਰੋ, ਥਰਡ ਓਨਰ ਆ, ਪਾਸਿੰਗ ਹੋਈ ਹੋਈ ਆ, ਸੰਗਰੂਰ ਦਾ ਨੰਬਰ ਆ, ਅਲਾਏ ਲੱਗੇ ਹੋਏ ਨੇਗੇ।
ਜੇ ਗੱਲ ਕਰਾਂ ਫਿਰ ਇਹਦੀ ਕੀ ਰੇਟ ਰੂਟ ਦਾ?
ਰੇਟ ਇਹਦਾ 140।
140।
ਹਾਂ।
ਲੈ ਮਿੱਤਰੋ, 1,40,000, ਪੁੱਠੇ ਗੇਅਰਾਂ ਵਾਲਾ ਬੁਲਟ ਮਿਲ ਜੂਗਾ। ਮੋਬਾਈਲ ਨੰਬਰ ਬਾਕੀ ਸਕਰੀਨ ਤੇ ਆ। ਇੱਕ ਹੋਰ ਬਈ ਇਧਰ ਪੁੱਠੇ ਗੇਅਰਾਂ ਦੇ ਵਿੱਚ ਆ ਗਿਆ ਮੋਟਰਸਾਈਕਲ।
ਬਾਈ, ਸਾਰਾ ਮੋਡੀਫਾਈ ਬੁਲਟ ਹੈ ਇਹ।
ਮੋਡੀਫਾਈ ਕਰਾਇਆ।
8/9 ਮਾਡਲ ਹੈ।
8/9 ਆ।
ਸਾਰਾ ਜੈਨੂਇਨ, ਬਹੁਤ ਸੋਹਣਾ ਬੁਲਟ ਹੈ, ਮਤਲਬ ਕੰਪਲੀਟ ਤਿਆਰ ਹੋਇਆ ਹੋਇਆ ਹੈ।
ਠੀਕ ਹੈ।
ਹੱਥ ਨਾਲ ਸਟਾਰਟ ਕਰੋਗੇ, ਹੱਥ ਨਾਲ ਹੋ ਜਾਊਗਾ।
ਅੱਛਾ ਬਾਈ।
ਆਵਾਜ਼ ਬਹੁਤ ਸੋਹਣੀ ਹੈ ਇਹਦੀ।
ਠੀਕ ਹੈ।
ਫਸਟ ਓਨਰ ਹੈ।
ਫਸਟ ਓਨਰ ਆ।
HR number ਹੈ।
HR number ਆ।
ਹਾਂ, ਜਿਹੜਾ ਚਲਾ ਕੇ ਦੇਖੂ ਰੂਹ ਖੁਸ਼ ਹੋ ਜੂਗੀ ਬੰਦੇ ਦੀ ਵੀ ਹਾਂ ਚਲਾਈ ਹੈ ਬਾਕੀ।
ਠੀਕ ਹੈ। ਜੇ ਇਹ ਆਪਾਂ ਫਿਰ ਨਾਂ ਨੂੰ ਕਰਾ ਕੇ ਦੇਣਾ ਹੋਇਆ, ਪੰਜਾਬ ਨੰਬਰ ਕਰਾ ਕੇ ਹੋ ਜਾਊਗਾ?
ਨਾ ਕਰਵਾ ਕੇ ਦੇ ਦਾਂਗੇ ਆਪਾਂ।
ਕਿੰਨੇ ਦਾ ਮਿਲ ਜੂ ਸਾਰਾ ਕੁਝ ਕਰਾ ਕੇ?
1,90,000 ਰੁਪਏ ਦਾ ਦੇ ਦਾਂਗੇ।
1,90,000 ਦਾ।
90,000 ਦਾ।
ਵਿੱਚ ਹੀ ਨੰਬਰ ਲਵਾ ਕੇ, ਵਿੱਚ ਹੀ ਨਾਂ ਕਰਾ ਕੇ ਬਾਈ 1,90,000 ਦਾ ਬੁਲਟ ਚੈੱਕ ਕਰੋ, ਛੋਟੀ ਟੈਂਕੀ ਵਾਲਾ ਬਾਈ, 8/9 ਆ।
ਵਿੱਚ ਹੀ ਨੰਬਰ ਲਵਾ ਕੇ ਸਾਰਾ ਕੁਝ। ਹਾਂ
ਪਾਸਿੰਗ ਪੂਸਿੰਗ ਵੀ ਤੁਹਾਨੂੰ ਨਾਲ ਮਿਲ ਜੂ ਨਾ 5 ਸਾਲ ਦੀ ਫਿਰ।
ਹਾਂ ਹਾਂ, ਸਭ ਓਕੇ।
ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ ਬਾਈ।
ਪਾਸਿੰਗ ਹੈਗੀ ਹੈ।
ਤੇ ਬਾਕੀ ਇੱਕ ਵਾਰ ਨਾ ਨੰਬਰ ਬਾਈ ਦਿਖਾ ਦੇਣ ਬਾਈਆਂ ਦਾ ਦੁਬਾਰੇ, ਠੀਕ ਹੈ। ਚੱਲਦੀ ਵੀਡੀਓ 'ਚ ਬਾਈ ਨੰਬਰ ਵੀ ਦੇਖ ਲਓ। ਅੱਗੇ ਅੱਗੇ ਹੁਣ ਬੁਲਟ ਦਿਖਾਉਣੇ ਆ ਬਾਈ, ਆਹ ਕੀ ਕੰਡੀਸ਼ਨ 'ਚ ਖੜਾ ਵੀਰੇ, ਕਿਵੇਂ ਆ ਇਹ ਬੁਲਟ?
ਵੀਰੇ, ਜੈਨੂਇਨ ਬੁਲਟ ਹੈ, ਸਾਰਾ ਜੈਨੂਇਨ ਬਿਲਕੁਲ।
ਸਾਰਾ ਓਰੀਜਨਲ ਆ ਬਾਈ।
ਸਾਰਾ ਓਰੀਜਨਲ ਹੈ ਵੀਰੇ, ਨਵਾਂ ਜਮਾ। ਸ਼ੋਰੂਮ ਪੀਸ ਹੈ ਵੀਰੇ।
ਕਿੰਨਾ ਮਾਡਲ ਆ ਇਹ?
ਇਹ 9 ਮਾਡਲ ਹੈ ਬਾਈ।
9 ਮਾਡਲ, ਇਹ PB 13 number.
PB 13 number ਹੈ। ਹਾਂ, ਪਾਸਿੰਗ ਹੈਗੀ ਹੈ ਵੀਰੇ, 28 ਤੱਕ ਪਾਸਿੰਗ ਹੈ ਜੀ।
ਪਾਸਿੰਗ ਪੂਸਿੰਗ ਕਰਾ ਕੇ ਦਵੋਗੇ? ਲੈ ਮਿੱਤਰੋ, 28 ਤੱਕ ਪਾਸਿੰਗ ਆ। ਨੰਬਰ ਕਿੱਥੇ ਦਾ?
PB 13 Sangrur ਦਾ ਨੰਬਰ ਹੈ, 28 ਤੱਕ ਪਾਸਿੰਗ।
PB 13 Sangrur ਦਾ ਬਾਈ ਨੰਬਰ ਹੈਗਾ।
ਜੈਨੂਇਨ ਬੁਲਟ ਹੈ ਜਮਾ, ਓਕੇ ਦੀ ਰਿਪੋਰਟ ਹੈ।
ਠੀਕ ਹੈ, ਪੁੱਠੇ ਗੇਰਾਂ ਜੇ ਕਿਸੇ ਵੀਰ ਨੂੰ ਚਾਹੀਦਾ ਬਾਈ, ਆਹ ਬੁਲਟ ਖੜਾ ਗਾ।
ਪੁੱਠੇ ਗੇਰਾਂ ਚ। ਹਾਂ,
ਤੇ ਬਾਈ ਜੀ ਰੇਟ ਦਾ?
ਰੇਟ ਵੀਰੇ 1,45,000 ਰੁਪਏ।
1,45,000। ਲੈ ਮਿੱਤਰੋ, 1,45,000 ਦਾ ਸਿਲਵਰ ਕਲਰ 'ਚ ਮਿਲ ਜੂ ਬੁਲਟ। ਬਾਕੀ ਵੀਰੇ ਮੋਬਾਈਲ ਨੰਬਰ ਤੇ ਚੱਲ ਰਿਹਾ ਹੋਊਗਾ ਸਕਰੀਨ ਤੇ। ਤੇ ਬਾਈ ਜੀ ਆਪਣਾ ਐਡਰੈਸ ਪ੍ਰੋਪਰ ਕੀ ਹੈ ਜੀ?
ਪ੍ਰੋਪਰ ਪਾਤੜਾਂ ਰੋਡ ਮੂਨਕ ਤੇ ਦੁਕਾਨ ਹੈ ਆਪਣੀ ਸ਼ਰਮਾ ਆਟੋ ਡੀਲਰ।
ਠੀਕ ਹੈ।
ਹਾਂ, ਜਿਹਨੇ ਵੀ ਕਿਸੇ ਵੀਰ ਨੇ ਬਾਈ ਨੇ ਬੁਲਟ ਲੈਣਾ ਹੈ, ਆਪਣੇ ਕੋਲ ਆ ਸਕਦਾ।
ਬਾਕੀ ਵੀਰੇ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਉਹ ਗੱਲਬਾਤ ਕਰ ਲਓ। ਜੇ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਬੁਲਟ ਵਧੀਆ ਲੱਗਿਆ ਤਾਂ ਬਾਈ ਸੰਪਰਕ ਬਣਾ ਲਿਓ ਮੇਰਾ ਵੀਰ। ਬਹੁਤ ਘੈਂਟ ਘੈਂਟ ਬੁਲਟ ਖੜੇ ਨੇ। ਤੇ ਬਾਕੀ ਵੀਰੇ ਆਇਓ ਮੇਰਾ ਵੀਰ, ਇੱਕ ਵਾਰ ਵਿਜ਼ਿਟ ਕਰਿਓ।
ਬਾਕੀ ਮਾਣ ਤਾਣ ਹੋ ਜਾਊਗਾ, ਕੋਈ ਦਿੱਕਤ ਨਹੀਂ ਹੈਗੀ,
ਠੀਕ ਹੈ, ਬਾਕੀ ਵੀਰੇ ਮਾਣ ਤਾਨ ਹੋ ਜਾਊਗਾ। ਇੱਕ ਆਫਰ ਦੇ ਦੇ ਫਿਰ ਨਾਲ ਜਾਂਦਿਆਂ ਦੀ, ਤੇਲ ਦੀ ਟੈਂਕੀ ਫੁੱਲ ਫੁੱਲ ਮਿਲ ਜੂ ਵੀਰੇ।
ਫੁੱਲ ਕਰਾ ਦਾਂਗੇ,
ਠੀਕ ਹੈ, ਬਾਕੀ ਗੱਲਬਾਤ ਕਰ ਲਿਓ।
ਕੋਈ ਚੱਕਰ।
ਠੀਕ ਹੈ ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਬਹੁਤ ਘੈਂਟ ਰੀਲ ਆ ਬਾਈ ਕੋਲੇ, ਗੱਲਬਾਤ ਕਰ ਲਈ।
ਹਾਂ ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।